ਦਿਲ ਕਰਦਾ ਭਰਾ ਨਾਲ ਗੱਲ ਕਰਨ ਨੂੰ?
ਬਥੇਰਾ ਕਰਦਾ, ਇੱਥੇ ਬੈਠੇ ਆ, ਉੱਥੇ ਉੱਪੜੇ ਨਹੀਂ ਜਾਂਦਾ, ਸਰੀਰ ਵੀ ਆਪਦਾ ਉਹੋ ਜਿਹਾ ਹੋਇਆ ਪਿਆ।
ਹੂੰ
ਤੇ ਬਸ ਮਹਾਰਾਜ ਉਹਦੀ ਤੰਦਰੁਸਤੀ ਉਹਨੂੰ ਦੇਵੇ ਤੇ ਭੈਣ ਭਰਾ ਉਹਦੇ ਮਗਰ ਹੁੰਮ ਹੁਮਾ ਕੇ ਉਹਨਾਂ ਨੂੰ ਇਹੋ ਹੀ ਅਪੀਲ ਹੈ। ਅਸੀਂ ਤਾਂ ਆਹੀ ਆਹਨੇ ਹੁੰਮ ਹੁਮਾ ਕੇ ਉੱਪੜੋਂ ਸਾਡੇ ਵੀਰ ਦੀ ਕੋਈ ਜ਼ਿੰਦਗਾਨੀ ਮਹਾਰਾਜ ਬਚਾਵੇ। ਜੇ ਤੁਸੀਂ ਆਓਗੇ ਤਾਂ ਇਹ ਤੁਹਾਡੇ ਨਾਲ ਹੀ ਹੈ।
ਜਿਹੜੇ ਵੀ ਕੋਈ ਹਜੇ ਰਹਿੰਦੇ ਆ, ਉਹ ਵੀ ਆਉਣ ਤੇ ਇਸ ਸੰਘਰਸ਼ ਨੂੰ ਤੇਜ਼ ਕਰਨ ਤੇ ਸਾਡੇ ਵੀਰ ਦਾ ਵੀ ਕੋਈ ਗਾਂਹ ਸੁਣਵਾਈ ਹੋਵੇ।
ਹੂੰ
ਵੀਕਨੈਸ ਆਉਣੀ ਲਾਜ਼ਮੀ ਆ, ਹੈ ਨਾ। ਉਹ ਚੀਜ਼ ਨਹੀਂ ਮੈਟਰ ਕਰਦੀ, ਮੈਟਰ ਕਰਦੀ ਆ ਉਹਨਾਂ ਦਾ ਜਜ਼ਬਾ।
ਹੂੰ
ਉਹ ਮਤਲਬ ਕਿ ਜੇ ਆਪਾਂ ਦੇਖੀਏ ਤਾਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਉਹ ਉੱਥੇ ਦਾ ਉੱਥੇ ਮੇਨਟੇਨ ਹੈ।
ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਉੱਨੀਵਾਂ ਦਿਨ ਹੋ ਗਿਆ ਬਿਨਾਂ ਖਾਏ ਪੀਏ ਬੈਠਿਆ, ਤੁਸੀਂ ਵੀ ਇੱਥੇ ਹੀ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਕਿਸਾਨਾਂ ਨੂੰ ਅਸੀਂ ਵੀਰ ਕੀ ਕਹਿ ਸਕਦੇ, ਅਸੀਂ ਤਾਂ ਆਹੀ ਆਹਨੇ ਹੁੰਮ ਹੁਮਾ ਕੇ ਉੱਪਰੋਂ ਸਾਡੇ ਵੀਰ ਦੀ ਕੋਈ ਜ਼ਿੰਦਗਾਨੀ ਮਹਾਰਾਜ ਬਚਾਵੇ। ਜੇ ਤੁਸੀਂ ਆਓਗੇ ਤਾਂ ਇਹ ਤੁਹਾਡੇ ਨਾਲ ਹੀ ਹੈ।
ਮਾਤਾ ਜੀ, ਜਿਵੇਂ ਗੱਲ ਕਰਦੇ ਆ, ਕਿਉਂਕਿ ਇਕੱਠੇ ਇੱਕ ਢਿੱਡੋਂ ਜਾਏ ਹੋ ਤੁਸੀਂ, ਮਤਲਬ ਕਿ ਬੜੇ ਜਦੋਂ ਕੋਈ ਵੀ ਇਨਸਾਨ ਘਰ ਦੇ ਵਿੱਚੋਂ ਮਤਲਬ ਕਿ ਐਡੀ ਬੜੀ ਸ਼ਹਾਦਤ ਦੇਣ ਲੱਗਿਆ, ਭਾਵੇਂ ਕੁਝ ਵੀ ਹੈ, ਦਿਲ ਬੜੀ ਦਲੇਰੀ ਰੱਖੀ ਹੋਈ ਹੈ ਉਹਨਾਂ ਨੇ। ਕੱਲ੍ਹ ਅਸੀਂ ਦੇਖਿਆ ਹੱਥ ਖੜਾ ਕਰਕੇ ਸਾਰਿਆਂ ਨੂੰ ਮਿਲਦੇ ਨਜ਼ਰ ਆਏ ਨੇ, ਪਰ ਕਿਤੇ ਨਾ ਕਿਤੇ ਦਿਲ ਦੇ ਅੰਦਰ ਜ਼ਰੂਰ ਇਸ ਚੀਜ਼ ਨੂੰ ਕਿ ਭਰਾ ਮੇਰਾ ਭਰਾ ਸਾਹਮਣੇ ਜਿਹੜਾ ਤਿਲ ਤਿਲ ਕਰਦੇ ਘਟਦਾ ਜਾ ਰਿਹਾ।
ਬਹੁਤ ਇਸ ਗੱਲ ਦਾ ਤਾਂ ਨਾ ਪੁੱਛੋ ਹੀ ਨਾ ਜੀ। ਉਹ ਹਾਂ ਆਈ ਆ ਬਸ ਉਹੀ ਗੱਲ ਵੀ ਸਾਡੇ ਨਾਲ ਤਾਂ ਗੱਲ ਵੀ ਨਹੀਂ ਪੂਰੀ ਕਰੀ, ਨਾ ਹੀ ਕਰਦਾ।
ਹੂੰ ਹੂੰ
ਉਦੋਂ ਵੀ ਚਿੱਤ ਔਖਾ ਹੀ ਹੁੰਦਾ ਵੀ ਤੂੰ ਕੋਈ ਜਗਜੀਤ ਤੋਂ ਗੱਲ ਤਾਂ ਕਰ।
ਹੂੰ ਦਿਲ ਕਰਦਾ ਭਰਾ ਨਾਲ ਗੱਲ ਕਰਨ ਨੂੰ?
ਬਥੇਰਾ ਕਰਦਾ, ਇੱਥੇ ਬੈਠੇ ਆ, ਉੱਥੇ ਉੱਪੜਿਆ ਹੀ ਨਹੀਂ ਜਾਂਦਾ, ਸਰੀਰ ਵੀ ਆਪਦਾ ਉਹੋ ਜਿਹਾ ਹੋਇਆ ਪਿਆ।
ਹੂੰ ਹੂੰ
ਤੇ ਬਸ ਮਹਾਰਾਜ ਉਹਦੀ ਤੰਦਰੁਸਤੀ ਉਹਨੂੰ ਦੇਵੇ ਤੇ ਭੈਣ ਭਰਾ ਉਹਦੇ ਮਗਰ ਹੁੰਮ ਹੁਮਾ ਕੇ ਉਹਨਾਂ ਨੂੰ ਇਹੋ ਹੀ ਅਪੀਲ ਹੈ ਵੀ ਹੁੰਮ ਹੁਮਾ ਕੇ ਤੁਸੀਂ ਆਓ ਤੇ ਆ ਕੇ ਇਹਦੀ ਜ਼ਿੰਦਗਾਨੀ ਨੂੰ ਸਫਲ ਹੋਵੇ।
ਹੂੰ ਹੂੰ
ਮਹਾਰਾਜ ਸਪੋਰਟਾਂ ਦਿਓ, ਕੋਈ ਉਹ ਗੱਲ ਸਰਕਾਰ ਨੂੰ ਵੀ ਕੋਈ ਮਾੜੀ ਮੋਟੀ ਗੱਲ ਪਹੁੰਚੇ।
ਹੂੰ ਹੂੰ ਕਿੱਦਾਂ ਦਾ ਸੁਭਾਅ ਰਿਹਾ, ਕਿਉਂਕਿ ਬੜਾ ਯਾਦਾਂ ਆਉਂਦੀਆਂ, ਮਤਲਬ ਕਿ ਕਿੱਦਾਂ ਦਾ ਸੁਭਾਅ ਸੀਗਾ ਜਗਜੀਤ ਸਿੰਘ
ਆਹੀ।
ਹਾਂਜੀ, ਹਾਂ, ਆ ਗੁੱਡੀਆਂ ਨਾਲ ਗੱਲ ਕਰਕੇ ਹੀ ਹਟੇ ਆ ਵੀ ਖੇਡਣ ਵਾਲਾ ਵੀ ਸੁਭਾਅ ਇਹਦਾ ਬਹੁਤ ਹੀ ਜ਼ਿਆਦਾ ਸੀ, ਵੀ ਮੇਰੀ ਗੁੜੀਆ ਇਹਨਾਂ ਕੋਲੇ ਜ਼ਿਆਦਾ ਰਹਿੰਦੀ ਸੀ ਤੇ ਮੇਰੀ ਸੱਸ ਦਾ ਨਾਂ ਭਗਵਾਨ ਕੌਰ ਸੀ।
ਡੱਲੇਵਾਲ ਦਾ? ਹੂੰ
ਉਹਨੂੰ ਕਦੇ ਹੀ ਨਾ ਕੁੜੀ ਨੂੰ ਰਾਣੀਆਂ ਦਾ, ਉਹਨੂੰ ਉਦੋਂ ਹੀ ਬਸ ਐਵੇਂ ਹੱਸਦੇ ਨਹੀਂ ਆਉਣਾ ਤੇ ਉਹਨੇ ਵੀ ਆਪਦੇ ਜਣੇ ਵੀ ਆਪਦੇ ਮਾਮੇ ਨਾਲ ਨਾ ਕੁਛ ਗੱਲਾਂ ਇਹੋ ਜਿਹੀਆਂ ਕਰਦੀ, ਮੋੜ ਜਵਾਬ ਕਰਦੀ।
ਹੂੰ ਇਹਨੂੰ ਬੁਲਾਓ।
ਸੱਤ। ਸਾਥੋਂ ਨਹੀਂ ਸੀ ਹੁੰਦਾ, ਸਾ- ਅਸੀਂ ਨਹੀਂ ਸੀ ਕਦੇ ਮੋੜ ਜਵਾਬ ਉਹਦੇ ਨਾਲ ਗੱਲ ਕਰੀ।
ਹੂੰ
ਉਹ ਭਾਣਜੀ ਜ਼ਰੂਰ ਕਰ ਲੈਂਦੀ ਸੀ ਵੀ ਮਾਮਾ ਮੈਂ ਫਿਰ ਐਂ ਆਖੂੰਗੀ ਵੀ ਤੂੰ ਚੰਦਾ ਸਿਉਂ ਹੋਵੇਂਗਾ, ਮੈਂ ਮੈਂ ਵੀ ਉਵੇਂ ਆਖੂੰਗੀ ਫਿਰ ਜੇ ਤੂੰ ਮੇਰੀ ਦਾਦੀ ਦਾ ਨਾਮ ਲੈਣਾ।
ਹੂੰ ਹੂੰ। ਹੁਣ ਹੁਣ ਮਾਤਾ ਜੀ, ਹੁ- ਹੁਣ ਜਿਹੜਾ ਇੱਥੇ ਸਥਿਤੀ ਬਣੀ ਹੋਈ ਹੈ, ਤੁਸੀਂ ਕੀ ਲੋਕਾਂ ਨੂੰ ਕੀ ਅਪੀਲ ਕਰਨਾ, ਕੀ ਕਹਿਣਾ ਚਾਹੁੰਦੇ?
ਲੋਕਾਂ ਨੂੰ ਅਸੀਂ ਤਾਂ ਵੀਰੇ ਇਹ ਹੀ ਆਨੇ ਆ ਵੀ ਧੰਨਵਾਦ ਸਾਡੇ ਭਰਾ ਦਾ, ਬਾਕੀ ਪਹਿਲੀ ਗੱਲ ਸਾਡੀ ਮਾਂ ਦਾ ਜਿਹਨੇ ਇਹਨੂੰ ਸ਼ੇਰ ਬੱਬਰ ਜੰਮਿਆ, ਇੱਥੋਂ ਤੀਕਰ ਪਹੁੰਚਾਇਆ।
ਹੂੰ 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 ਹੂੰ
ਇਹਨੇ ਜਿਸ ਤਰ੍ਹਾਂ ਇਹਨੇ ਹੁਣ ਦੁਨੀਆ ਨੂੰ ਮਗਰ ਮੂਹਰੇ ਲੱਗਿਆ ਸੀ ਤੇ ਦੁਨੀਆ ਨੇ ਲਾਇਆ ਸੀ, ਬਹੁਤ ਸਹਿਯੋਗ ਦੁਨੀਆ ਦੇਈ ਜਾਂਦੀ ਹੈ ਤੇ ਅਸੀਂ ਆਨੇ ਵੀ ਧੰਨ ਧੰਨ ਇਸ ਜੰਮਣ ਦੇ ਜਿਹਨੇ ਇਸ ਕੋ ਤੀਕਰ ਗੱਲ ਪਹੁੰਚਾਈ ਹੈ।
ਹੂੰ ਹੂੰ ਹੂੰ
ਤੇ ਇਹਨੇ ਦੇਸ਼ ਪ੍ਰਦੇਸ਼ ਘਰ ਛੱਡ ਕੇ, ਘਰ ਨਹੀਂ ਬੈਠੇ, ਦੇਸ਼ ਪ੍ਰਦੇਸ਼ ਦੁਨੀਆ ਲਈ ਗਾਇਆ ਇਹਨੇ ਬਹੁ।
ਹੂੰ ਹੂੰ। ਬਿਲਕੁਲ ਜੀ, ਤੁਸੀਂ ਦੇਖੋ ਕਿ ਮਾਤਾ ਜੀ ਭਾਵੁਕ ਵੀ ਹੋ ਰਹੇ ਨੇ ਤੇ ਅੰਦਰੋਂ ਆਪਦੇ ਭਰਾ ਦੀ ਜਿਹੜੀ ਦਲੇਰੀ ਦੀ ਦਾਤ ਵੀ ਦੇ ਰਹੇ ਨੇ, ਕਿਉਂਕਿ ਆਪਣੀ ਮਾਂ ਦੀ ਕੁੱਖ ਨੂੰ ਸੁਲੱਖਣੀ ਅ, ਦਾ ਸ਼ਬਦ ਕਹਿ ਸਕਦੇ ਹਾਂ ਕਿ ਜਿਹਨੇ ਇਸ ਬਹਾਦਰ ਨੂੰ ਜਨਮਿਆ। ਅ, ਮਾਤਾ ਜੀ, ਕੀ ਅ, ਕੀ ਕਹਿਣਾ ਚਾਹੁੰਦੇ ਹੋ?
ਹੋਰ ਜੀ ਅਸੀਂ ਵੀ ਇਹੀ ਧੰਨਵਾਦ ਕਰਨਾ ਚਾਹੁੰਦੇ ਆ ਵੀ ਜਿਹੜੇ ਵੀ ਕੋਈ ਹਜੇ ਰਹਿੰਦੇ ਆ ਉਹ ਵੀ ਆਉਣ ਤੇ ਇਸ ਸੰਘਰਸ਼ ਨੂੰ ਤੇਜ਼ ਕਰਨ ਤੇ ਸਾਡੇ ਵੀਰ ਦਾ ਵੀ ਕੋਈ ਗਾਂਹ ਸੁਣਵਾਈ ਹੋਵੇ।
ਹੂੰ ਹੂੰ ਹੂੰ। ਬਿਲਕੁਲ ਜੀ। ਬ-
ਸੁਣਵਾਈ ਦੀ ਵੱਡੀ ਗੱਲ ਹੈ ਪੁੱਤ ਵੇ, ਵੀ ਸੁਣਵਾਈ ਇਹਦੀ ਹੋਵੇ, ਮਹਾਰਾਜ ਰੱਖੇ ਇਹਨੂੰ ਰਹਿੰਦੀ ਦੁਨੀਆ ਤੱਕ।
ਹੂੰ ਹੂੰ।
ਤੇ ਆਮ ਤਾਂ ਹੁਣ ਤੁਹਾਨੂੰ ਦਿਸੀ ਜਾਂਦਾ ਹੈ, ਉਹ ਦਿਸੀ ਜਾਂਦਾ ਹੈ ਸਭ ਨੂੰ।
ਬਿਲਕੁਲ।
ਆਪਦੀ ਵੀ ਉਮਰ ਬਣਨ ਲੱਗ ਜੇ ਵੀਰਾ ਜਿਹੜੀ ਹੈਗੀ ਕੋਈ।
ਹਾਂ ਹਾਂ, ਅਸੀਂ ਵੀ ਉਮਰ ਰੱਖ ਕੇ ਕਰਨਾ ਵੀ ਕੀ ਹੈ ਇਹ ਤੋਂ ਬਿਨਾਂ।
ਆ ਅਸੀਂ ਅਸੀਂ ਰਹਿ ਕੇ ਕੀ ਕਰਨਾ।
ਹੂੰ
ਦੇਖੋ, ਹੰਗਰ ਸਟ੍ਰਾਈਕ ਚੱਲ ਰਹੀ ਆ ਤਾਂ ਵੀਕਨੈਸ ਆਉਣੀ ਲਾਜ਼ਮੀ ਆ, ਹੈ ਨਾ।
ਹੂੰ
ਉਹ ਚੀਜ਼ ਨਹੀਂ ਮੈਟਰ ਕਰਦੀ, ਮੈਟਰ ਕਰਦੀ ਆ ਉਹਨਾਂ ਦਾ ਜਜ਼ਬਾ।
ਹੂੰ
ਉਹ ਮਤਲਬ ਕਿ ਜੇ ਆਪਾਂ ਦੇਖੀਏ ਤਾਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਉਹ ਉੱਥੇ ਦਾ ਉੱਥੇ ਮੇਨਟੇਨ ਹੈ।
ਹੂੰ
ਉਹ ਸਾਡੇ ਵਾਸਤੇ ਜ਼ਿਆਦਾ ਇੰਪੋਰਟੈਂਟ ਆ, ਨਾ ਕਿ ਮਤਲਬ ਕਿ ਸਿਹਤ। ਅਸੀਂ ਕੋਈ ਚੱਕਰ ਨਹੀਂ, ਮੈਂ ਕਿਰਪਾ ਰੱਖੇ ਮਾਲਕ, ਅਸੀਂ ਇੱਥੋਂ ਆਪਦਾ ਮੋਰਚਾ ਫਤਿਹ ਕਰਕੇ ਜਾਈਏ, ਸਿਹਤ ਅਸੀਂ ਰਿਕਵਰ ਕਰਾ ਲਾਂਗੇ, ਕੋਈ ਰੌਲਾ ਨਹੀਂ ਉਹ ਜਿਹਾ।
ਹੂੰ।